ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਤੁੰਗਵਾਲੀ ਬੱਕਰਾ ਮੰਡੀ, ਜਿਹੜੀ ਕਿ ਹਰ ਵੀਰਵਾਰ ਨੂੰ ਪਿੰਡ ਤੁੰਗਵਾਲੀ ਵਿਖੇ ਲੱਗਦੀ ਆ। ਤੁੰਗਵਾਲੀ ਪਿੰਡ ਬਠਿੰਡੇ ਤੋਂ ਸਤਾਰਾਂ ਤੇ ਭੁੱਚੋ ਮੰਡੀ ਤੋਂ ਨੌਂ ਕਿਲੋਮੀਟਰ ਦੂਰ ਹੈ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਸਾਰੀ ਮੰਡੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਹਰ ਵੀਰਵਾਰ ਨੂੰ ਹਰ ਸਟੇਟ ਦੇ ਵਿੱਚੋਂ ਬੱਕਰੀ ਪਾਲਕ ਵੀਰ, ਵਪਾਰੀ ਵੀਰ, ਕਿਸਾਨ ਭਰਾ ਪਹੁੰਚਦੇ ਨੇ ਆਪਣੇ ਆਪਣੇ ਜਾਨਵਰ ਲੈ ਕੇ। ਜਾਨਵਰਾਂ ਦੇ ਵਿੱਚ ਬਹੁਤ ਵਧੀਆ ਨਸਲ ਦੀਆਂ ਬੀਟਲ ਬੱਕਰੀਆਂ, ਬਰਬਰੀ ਬੱਕਰੀਆਂ, ਕ੍ਰਾਸ ਬੀਟਲ ਬੱਕਰੀਆਂ ਤੇ ਹੈਦਰਾਬਾਦੀ, ਜਮਨਾਪਾਰੀ ਭੇਡਾਂ ਤੇ ਹਰ ਤਰ੍ਹਾਂ ਦੇ ਜਾਨਵਰ ਇੱਥੇ ਪਹੁੰਚਦੇ ਨੇ। ਪੰਛੀਆਂ ਤੋਂ ਲੈ ਕੇ ਬੱਤਕਾਂ, ਕਬੂਤਰ, ਖਰਗੋਸ਼, ਜਿੰਨੇ ਵੀ ਕਿਸਾਨੀ ਸਹਾਇਕ ਧੰਦਿਆਂ ਦੇ ਸੰਬੰਧਿਤ ਪਸ਼ੂ ਨੇ, ਹਰੇਕ ਜਾਨਵਰ ਇੱਥੇ ਪਹੁੰਚਦਾ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਇੱਥੇ ਛਾਂ ਦਾ, ਆਰਓ ਵਾਲੇ ਪਾਣੀ ਦਾ ਤੇ ਬਾਹਰੋਂ ਆਏ ਵਪਾਰੀਆਂ ਦੇ ਰਹਿਣ ਦਾ ਵੀ ਖਾਸ ਪ੍ਰਬੰਧ ਹੈ, ਤੇ ਜੋ ਕਿ ਏਸ਼ੀਆ ਦੀ ਸਭ ਤੋਂ ਵੱਡੀ ਬੱਕਰਾ ਮੰਡੀ ਇਹ ਬਣ ਚੁੱਕੀ ਆ, ਕਿਉਂਕਿ ਇੱਥੇ ਬਾਹਰੋਂ ਆਏ ਵਪਾਰੀਆਂ ਨਾਲ ਬਿਲਕੁਲ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ। ਹਾਲਾਂਕਿ ਬਹੁਤ ਵਧੀਆ ਸੁਵਿਧਾ ਮਿਲਦੀ ਆ ਅਮ ਰਹਿਣ ਦੀ, ਲੰਗਰ ਪਾਣੀ ਦੀ, ਪਸ਼ੂਆਂ ਦੇ ਰੱਖ ਰਖਾਵ ਦੀ ਬਹੁਤ ਖਾਸ ਧਿਆਨ ਰੱਖਿਆ ਜਾਂਦਾ ਹੈਗਾ। ਤੇ ਸਾਰੇ ਵੀਰ ਤੁੰਗਵਾਲੀ ਬੱਕਰਾ ਮੰਡੀ ਤੇ ਪਹੁੰਚਿਆ ਕਰੋ ਤੇ ਆ ਕੇ ਸਾਡੇ ਤੋਂ ਸੇਵਾਵਾਂ ਲੈ ਸਕਦੇ ਹੋ। ਨਵੇਂ ਭਰਾ ਜਿਹੜੇ ਬੱਕਰੀ ਪਾਲਣ ਦਾ ਕੰਮ ਕਰਨਾ ਚਾਹੁੰਦੇ ਨੇ, ਉਹ ਇਸ ਕਿੱਤੇ ਦੇ ਵਿੱਚ ਜੁੜ ਕੇ ਸਾਡੇ ਤੋਂ, ਡਾਕਟਰ Balwinder Singh Mann ਹੋਰਾਂ ਤੋਂ ਅਹ, ਕਦੋਂ ਵੀ ਹੈਲਪ ਲੈ ਸਕਦੇ ਨੇ। ਅਹ, ਕਿਵੇਂ ਫਾਰਮ ਸ਼ੁਰੂ ਕਰਨਾ, ਮੰਡੀ ਦੇ ਵਿੱਚ ਆ ਕੇ ਕੋਈ ਵੀ ਜ਼ਰੂਰਤ ਹੁੰਦੀ ਆ ਤਾਂ ਤੁਸੀਂ ਡਾਕਟਰ Balwinder Singh Mann ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਇੱਥੇ ਬੱਕਰੀ ਪਾਲਣ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਆ। ਤੇ ਇਸ ਫਾਰਮ ਦੇ ਉੱਤੇ ਦੇਖ ਸਕਦੇ ਹੋ ਬਹੁਤ ਸ਼ਾਨਦਾਰ ਬੀਟਲ ਬੱਕਰੇ। ਇੱਥੇ ਬਹੁਤ ਵਧੀਆ ਇੱਕ ਰੁਜ਼ਗਾਰ ਦਾ ਪਲੇਟਫਾਰਮ ਸੈਟਅਪ ਖੜਾ ਕੀਤਾ ਤੇ ਸਾਰੇ ਵੀਰ ਇੱਥੇ ਆਪਣੀਆਂ ਬੱਕਰੀਆਂ ਲੈ ਕੇ ਪਹੁੰਚਦੇ ਨੇ, ਖਰੀਦ ਤੇ ਵੇਚ ਕਰਦੇ ਨੇ। ਡਾਕਟਰ ਸਾਹਿਬ, ਕਾਫੀ ਬੰਦਿਆਂ ਨੂੰ ਮਿਲ ਕੇ ਨਾ ਸ਼ਾਟ ਲੈਤੇ ਨੇ ਬੱਕਰੀ ਜਿਹੜੇ ਇੱਥੇ ਪਹੁੰਚਦੇ ਨੇ, ਦਲਾਲ ਵੀਰ ਤੇ ਹੋਰ ਸਾਰੇ ਤੁਹਾਡਾ ਬੜਾ ਧੰਨਵਾਦ ਕਰ ਰਹੇ ਨੇ ਜੀ ਕਿ ਬਹੁਤ ਵਧੀਆ ਇੱਥੇ ਰੁਜ਼ਗਾਰ ਦਾ ਜਿਹੜਾ ਪਲੇਟਫਾਰਮ ਖੜਾ ਕੀਤਾ। ਤੇ ਮੰਡੀ 'ਚ ਕੀ ਕੀ ਸੁਵਿਧਾ ਦੇ ਰਹੇ ਹੋ ਤੁਸੀਂ, ਕੀ ਕੁਝ ਕਹਿਣਾ ਚਾਹੋਗੇ?
ਮੰਡੀ 'ਚ ਵਪਾਰੀ ਪੂਰੀ ਇੰਡੀਆ 'ਚੋਂ ਆਉਂਦਾ ਹੈਗਾ।
ਹਾਂਜੀ।
ਨਵੇਂ ਬੰਦਿਆਂ ਨੂੰ ਪੂਰੀ ਜਾਣਕਾਰੀ ਮਿਲਦੀ ਆ ਵੀ ਕਿਵੇਂ ਫਾਰਮ ਬਣਾਉਣਾ, ਕਿਹੜੀ ਬਰੀਡ ਤੇ ਕੰਮ ਕਰਨਾ, ਕਿਹੜਾ ਜਾਨਵਰ ਕਿੱਥੋਂ ਮਿਲਦਾ, ਕਿੱਥੇ ਵਿਕਦਾ।
ਹਾਂਜੀ,
ਵਪਾਰੀਆਂ ਦੇ ਰਹਿਣ ਦਾ, ਖਾਣ ਦਾ, ਮਾਲ ਲਿਜਾਣ ਦਾ ਪੂਰਾ ਪੂਰਾ ਪ੍ਰਬੰਧ ਆ। ਰੋਟੀ ਟੁੱਕ ਦਾ ਇੱਥੇ ਪੂਰਾ ਪ੍ਰਬੰਧ ਆ, ਲੰਗਰ ਚੱਲਦਾ ਚੌਵੀ ਘੰਟੇ ਇੱਥੇ। ਪੂਰੇ ਜਿਹੜੇ ਵਪਾਰੀ ਬਾਹਰੋਂ ਆਉਂਦੇ ਉਹਨਾਂ ਦੇ ਰਿਹਾਇਸ਼ ਲਈ, ਮਾਲ ਰੱਖਣ ਲਈ, ਟਰਾਂਸਪੋਰਟ ਦਾ, ਪਾਣੀ ਵਗੈਰਾ ਦੀ ਆਰਓ ਦਾ, ਸਾਰੀਆਂ ਸੁਵਿਧਾਵਾਂ ਨੇ ਇੱਥੇ ਦਾਤੇ ਦੀ ਮਿਹਰ ਨਾਲ ਚੱਲਦਾ।
ਠੀਕ। ਬਹੁਤ ਬਹੁਤ ਧੰਨਵਾਦ ਸਰ। ਇਹ ਸੀਗੇ ਜੀ ਡਾਕਟਰ ਬਲਵਿੰਦਰ ਮਾਨ, ਜੋ ਕਿ ਓਨਰ ਨੇ, ਜਿਨ੍ਹਾਂ ਦੇ ਉਪਰਾਲਾ ਸਦਕਾ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਜਿਹੜਾ ਰੋਜ਼ਗਾਰ ਮਿਲਿਆ। ਤੇ ਦੇਖ ਸਕਦੇ ਹੋ ਵੱਖ-ਵੱਖ ਦੁਕਾਨਾਂ, ਸਟਾਲਾਂ ਤੇ ਦੂਰੋਂ ਨੇੜੋਂ ਪਹੁੰਚੇ ਵਪਾਰੀ, ਦੂਰ ਤੱਕ ਅਦਰ ਸਟੇਟਾਂ ਦੇ ਵਿੱਚ ਪੂਰੇ ਪੰਜਾਬ ਦਾ ਜਿਹੜਾ ਨਾਮ ਤੁੰਗਵਾਲੀ ਪਿੰਡ ਦਾ ਨਾਮ ਹੁੰਦਾ ਹੈ ਤੇ ਬਹੁਤ ਪ੍ਰਾਊਡ ਵਾਲੀ ਗੱਲ ਹੈ। ਤੇ ਪੰਜਾਬ ਦੇ ਵਿੱਚ ਇਹ ਪਹਿਲੀ ਬੱਕਰਾ ਮੰਡੀ ਆ ਜਿਹੜਾ ਬਹੁਤ ਵੱਡਾ ਇੱਕ ਮਹਾ ਮੇਲਾ ਬਣ ਚੁੱਕਿਆ ਹੈਗਾ ਤੇ ਹਰ ਇੱਕ ਬੰਦਾ ਦੁਆਵਾਂ ਦੇ ਰਿਹਾ ਡਾਕਟਰ Balwinder Singh Mann ਹੋਰਾਂ ਨੂੰ, ਜਿਵੇਂ ਇਹ ਦੁਕਾਨਾਂ ਵਾਲੇ ਵੀਰ ਤੇ ਰੇਹੜੀਆਂ ਸਟਾਲਾਂ ਵਾਲੇ ਵੀਰ ਤੇ ਲੋਕ ਦੂਰੋਂ ਨੇੜਿਓਂ ਚੱਲ ਕੇ ਇੱਥੇ ਆਉਂਦੇ ਨੇ ਤੇ ਆਪਣਾ ਹਰ ਬੰਦਾ ਦੇਖ ਸਕਦੇ ਹੋ। ਬਹੁਤ ਸ਼ਾਨਦਾਰ ਹੈਦਰਾਬਾਦੀ ਕ੍ਰਾਸ ਬੀਟਲ ਦੇ ਵਿੱਚ ਬੱਚਾ, ਬਹੁਤ ਸ਼ਾਨਦਾਰ ਬੱਚੇ ਇੱਥੇ ਪਹੁੰਚਦੇ ਨੇ। ਹਾਂਜੀ ਸਰ, ਨਮਸਕਾਰ। ਕਹਾਂ ਸੇ ਆਤੇ ਹੋ ਆਪ?
ਨਮਸਕਾਰ ਵੀਰ ਜੀ, ਨਮਸਕਾਰ।
ਕਹਾਂ ਸੇ ਆਤੇ ਹੋ ਆਪ?
ਸਰਸਾ ਜ਼ਿਲ੍ਹਾ ਸੇ।
ਹਾਂਜੀ
ਤੁੰਗਵਾਲੀ ਮੇਲਾ ਲੱਗਦਾ ਹੈ, ਵਧੀਆ ਮੇਲੇ ਦੇ ਵਿੱਚ ਬੱਕਰੀਆਂ ਆਂਦੀ, ਚੰਗੀ ਕੁਆਲਿਟੀ ਦੀ, ਵਧੀਆ ਸੌਦੇ ਹੋਈ ਜਾਂਦੇ ਐ।
ਹਾਂਜੀ। ਹੂੰ ਹਰ ਮੰਡੀ ਪਹੁੰਚਦੇ ਤੁਸੀਂ?
ਹਰ ਮੰਡੀ ਹਰ ਮੰਡੀ ਆਉਂਦਾ, ਹਰ ਵੀਰਵਾਰ ਨੂੰ ਹਰ ਮੰਡੀ ਆਉਂਦਾ ਮੈਂ।
ਹਾਂ ਹਾਂ। ਅੱਛਾ, ਸਰਦੀਆਂ 'ਚ ਤਾਂ ਤੁਸੀਂ ਬੁੱਧਵਾਰ ਨੂੰ ਹੀ ਆ ਜਾਂਦੇ ਸੀ?
ਹਾਂ, ਸਰਦੀਆਂ ਬੁੱਧਵਾਰ ਨੂੰ ਧੁੰਦ ਬਾਹਲੀ ਪੈਂਦੀ ਸੀ, ਇੱਕ ਦਿਨ ਪਹਿਲਾਂ ਹੀ ਆ ਜਾਂਦੇ ਸੀ।
ਹਾਂ। ਅੱਛਾ, ਤੇ ਕਿਵੇਂ ਲੱਗਦਾ ਪ੍ਰਬੰਧ ਇੱਥੋਂ ਦਾ?
ਨਾ ਨਾ, ਬਹੁਤ ਵਧੀਆ।
ਹਾਂ
ਹਰੇਕ ਚੀਜ਼ ਦਾ, ਲੰਗਰ ਪਾਣੀ ਦਾ, ਚਾਹ ਪਾਣੀ ਦਾ, ਸਾਰੀ ਚੀਜ਼ ਦੀ ਸੁਵਿਧਾ ਹੈ।
ਹਾਂਜੀ ਹੂੰ
ਰਹਿਣ ਨੂੰ ਕਮਰਾ ਕੁਮਰਾ ਸਾਰਾ ਕੁਛ ਹੀ।
ਹਾਂਜੀ।
ਬਹੁਤ ਵਧੀਆ ਮੇਲਾ, ਪੂਰੇ ਪੰਜਾਬ ਦੇ ਵਿੱਚ ਇਹ ਜਿਹਾ ਮੇਲਾ ਨਹੀਂ ਹੈਗਾ।
ਵਪਾਰੀ ਇੱਥੋਂ ਕਿੱਥੋਂ ਕਿੱਥੋਂ ਤੱਕ ਦੇ ਆ ਜਾਂਦੇ ਨੇ?
ਬਹੁਤ ਦੂਰ ਦੂਰ ਦੇ ਆਉਂਦੇ ਬਾਈ ਯਾਰ।
ਕਿੰਨੇ ਜਾਨਵਰ ਲੈ ਕੇ ਆਏ ਸੀਗੇ ਤੁਸੀਂ ਅੱਜ?
ਹੁਣ ਅੱਜ ਇੱਕੀ ਨੰਗ ਲਾਏ ਸੀ, ਇੱਕੀ ਲੈ ਕੇ ਆਏ ਸੀ।
ਇੱਕੀ। ਅੱਛਾ, ਕਿੰਨੇ ਵੇਚਤੇ?
ਵੇਚ ਤੇ ਮੇਰਾ ਆਡੀਓ ਪੰਦਰਾਂ ਸੋਲਾਂ ਕੁਛ ਲਈ ਸੀ, ਕੁਛ ਵੇਚਤੇ, ਉਹਦੇ ਲਈ ਉਹਦੇ ਵਿੱਚੋਂ ਵੇਚਤੇ ਆ।
ਅੱਛਾ, ਓਕੇ ਓਕੇ।
ਹਾਂ ਹਾਂ, ਵਧੀਆ ਵਧੀਆ, ਉਹ ਵਧੀਆ ਟਾਈਮ ਪਾਸ ਹੁੰਦਾ, ਕੋਈ ਕਰਨ ਵਾਲਾ ਹੋਵੇ ਧੰਦਾ ਤੋਂ।
ਮਤਲਬ ਬਹੁਤ ਵਧੀਆ ਇੱਕ ਰੋਜ਼ਗਾਰ ਦਾ ਪਲੇਟਫਾਰਮ ਮੈਂ ਕਹਿ ਰਿਹਾ ਸੀਗਾ, ਹਨਾ? ਤੇ ਓਕੇ ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਚਲੋ।
ਬਾਈ ਕਾਲੇ ਰੰਗ ਦੇ ਪੱਖ। ਇਹ ਬਾਈ ਜੀ ਪਹਿਲੀ ਵਾਰ ਆਏ ਨੇ, ਇਹਨਾਂ ਤੋਂ ਪੁੱਛਦੇ ਆਂ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਥੋਂ ਆਏ ਬਾਈ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਆਪਾਂ ਪਟਿਆਲੇ ਤੋਂ ਆਏ ਹੈਗੇ।
ਪਟਿਆਲੇ ਤੋਂ। ਕੀ ਤੁਸੀਂ ਫੀਡ ਲੈ ਕੇ ਆਏ ਹੋ?
ਹਾਂਜੀ, ਕੰਗ। ਹਾਂਜੀ, ਕੰਗ ਫੀਡ, ਕੇ ਜੀ ਐਫ ਫੀਡ।
ਕੰਗ ਫੀਡ ਲੈ ਕੇ ਆਏ ਹੋ। ਅਹ ਕਿਵੇਂ ਲੱਗਾ, ਤੁਸੀਂ ਪਹਿਲੀ ਵਾਰ ਆਏ ਹੋ ਮੰਡੀ ਦੇ ਵਿੱਚ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲੀ ਵਾਰ ਆਇਆ, ਬਹੁਤ ਵਧੀਆ ਲੱਗਿਆ। ਇੰਨਾ ਇਕੱਠ ਆਪਾਂ ਕਈ ਇਹ ਹੋਰ ਮੰਡੀ 'ਚ ਨਹੀਂ ਦੇਖਿਆ।
ਹਾਂਜੀ
ਬਹੁਤ ਵਧੀਆ ਲੱਗਿਆ ਇੱਥੇ। ਚਲੋ ਸਾਡਾ ਵੀ ਫੀਡ ਇੱਥੇ ਆ ਕੇ ਵਧੀਆ ਵਿਕੀ ਹੈ ਜੀ।
ਹਾਂਜੀ।
ਤੇ ਪ੍ਰਬੰਧ ਦਾ ਕਿਵੇਂ ਲੱਗਿਆ ਤੁਹਾਨੂੰ, ਕੋਈ ਦਿੱਕਤ ਪਰੇਸ਼ਾਨੀ?
ਪ੍ਰਬੰਧ ਬਹੁਤ ਵਧੀਆ ਜੀ, ਬਹੁਤ ਵਧੀਆ।
ਕਦੋਂ ਆ ਗਏ ਸੀਗੇ ਤੁਸੀਂ?
ਹਾਂਜੀ, ਅਸੀਂ ਰਾਤ ਆਏ ਸੀਗੇ।
ਰਾਤ ਹੀ ਆ ਗਏ।
ਸਾਨੂੰ ਰਹਿਣ ਨੂੰ ਵੀ ਕਮਰੇ ਮਿਲੇ, ਖਾਣਾ ਪੀਣਾ ਸਾਰਾ ਕੁਝ ਇਹਨਾਂ ਨੇ ਅਰੇਂਜਮੈਂਟ ਕਰਕੇ ਦਿੱਤੀ। ਬਹੁਤ ਵਧੀਆ ਇਹਨਾਂ ਦਾ ਆਪਾਂ ਨੂੰ ਅਰੇਂਜਮੈਂਟ ਵਧੀਆ ਲੱਗੀ।
ਮਿਹਰਬਾਨੀ ਬਾਈ ਜੀ।